ਕਾਲਕਾ ਸਾਹਿਬ, ਤੁਸੀਂ ਇੰਨੀਆਂ ਕਠਪੁਤਲੀਆਂ ਬਣ ਗਏ ਅਮਿਤ ਸ਼ਾਹ ਦੇ ਕਿ ਉਹਨਾਂ ਦੇ ਇਸ਼ਾਰਿਆਂ ਤੇ ਕੌਮ ਦਾ, ਪੰਥ ਦਾ, ਸਿੱਖਾਂ ਦੀ ਰਾਜਨੀਤਿਕ ਹਸਤੀ ਦਾ ਨੁਕਸਾਨ ਕਰਨ ਤੱਕ ਤੁਸੀਂ ਇੱਥੋਂ ਤੱਕ ਚਲੇ ਜਾਓਗੇ। ਕਾਲਕਾ ਸਾਹਿਬ, ਜਿਸ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤੁਸੀਂ ਪ੍ਰਧਾਨ ਬਣ ਕੇ ਬੈਠੇ ਸੀ, ਇਹ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲੀ ਦਲ ਵੱਲੋਂ ਲਾਏ ਹੋਏ ਮੋਰਚਿਆਂ ਕਰਕੇ ਹੋਂਦ 'ਚ ਆਈ ਸੀ। ਅੱਜ ਤੁਸੀਂ ਏਡੇ ਵੱਡੇ ਕੱਦ ਦੇ ਬਣ ਗਏ ਜੇ ਕਿ ਅਮਿਤ ਸ਼ਾਹ ਦੇ ਮੋਢਿਆਂ ਤੇ ਖੜ ਕੇ ਕੌਮ ਨੂੰ ਛਾਂਗਣ ਵਾਲੇ ਪਾਸੇ ਤੁਰ ਪਏ ਜੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 5 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਹੈ। ਉਹਨਾਂ ਵੱਲੋਂ ਸ਼੍ਰੀ ਅਕਾਲ ਤਖਤ ਨੂੰ ਮੰਗ ਕੀਤੀ ਗਈ ਹੈ ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਫਕਰੇ ਕੌਮ ਨਾਲ ਨਵਾਜ਼ਿਆ ਗਿਆ ਸੀ, ਉਹ ਵਾਪਸ ਲੈਣ ਦੀ ਆ ਗੱਲ ਆਖੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਗੁਰਦੇਵ ਸਿੰਘ ਕੌਂਕੇ ਦਾ ਮਾਮਲਾ ਗਰਮਾਇਆ ਹੋਇਆ ਤੇ ਉਸੇ ਦੇ ਚੱਲਦੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਵਿਰਸਾ ਸਿੰਘ ਵਲਟੋਹਾ ਵੱਲੋਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਕੋਈ ਸਵਾਲ ਖੜੇ ਕੀਤੇ ਗਏ ਨੇ। ਉਹਨਾਂ ਕਿਹਾ ਕਿ ਤੁਸੀਂ ਅਮਿਤ ਸ਼ਾਹ ਦੇ ਕਹਿਣ ਤੇ ਜਾਂ ਉਹਨਾਂ ਦੇ ਮਗਰ ਲੱਗ ਕੇ ਸਭ ਕੁਝ ਕਰ ਰਹੇ ਹੋ। ਉਹਨਾਂ ਕੀ ਕੁਝ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਬੜਾ ਦੁੱਖ ਹੁੰਦਾ ਜਦੋਂ ਆਪਣੇ ਬਗਾਨਿਆਂ ਦੇ ਹਥਿਆਰ ਦਾ ਦਸਤਾ ਬਣਦੇ ਨੇ। ਅੱਜ ਉਹੀ ਰੋਲ ਸਿੱਖਾਂ ਦੀ ਇੱਕ ਨਾਮਵਰ ਸੰਸਥਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਮੋਹਰੇ ਹੋ ਕੇ ਅਦਾ ਕਰ ਰਹੀ ਹੈ। ਇਸੇ ਤਰ੍ਹਾਂ ਹੀ 1982-83 ਦੇ ਵਿੱਚ ਇੰਦਰਾ ਗਾਂਧੀ ਦਾ ਹੱਥ ਠੋਕਾ ਬਣ ਕੇ ਹਰਬੰਸ ਮਨਚੰਦਾ ਕਰਦਾ ਸੀ, ਜਿਸ ਤਰ੍ਹਾਂ ਅੱਜ ਸਰਦਾਰ ਹਰਮੀਤ ਸਿੰਘ ਕਾਲਕਾ ਤੇ ਉਹਨਾਂ ਦੇ ਸਾਥੀ ਕਰ ਰਹੇ ਨੇ। ਕਾਲਕਾ ਸਾਹਿਬ, ਤੁਸੀਂ ਇੰਨੀਆਂ ਕਠਪੁਤਲੀਆਂ ਬਣ ਗਏ ਅਮਿਤ ਸ਼ਾਹ ਦੇ ਕਿ ਉਹਨਾਂ ਦੇ ਇਸ਼ਾਰਿਆਂ ਤੇ ਕੌਮ ਦਾ, ਪੰਥ ਦਾ, ਸਿੱਖਾਂ ਦੀ ਰਾਜਨੀਤਿਕ ਹਸਤੀ ਦਾ ਨੁਕਸਾਨ ਕਰਨ ਤੱਕ ਤੁਸੀਂ ਇੱਥੋਂ ਤੱਕ ਚਲੇ ਜਾਓਗੇ। ਤੁਹਾਡਾ ਮਨ ਤੁਹਾਨੂੰ ਲਾਹਨਤਾਂ ਨਹੀਂ ਪਾਉਂਦਾ? ਕਾਲਕਾ ਸਾਹਿਬ, ਜਿਸ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤੁਸੀਂ ਪ੍ਰਧਾਨ ਬਣ ਕੇ ਬੈਠੇ ਸੀ, ਇਹ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲੀ ਦਲ ਵੱਲੋਂ ਲਾਏ ਹੋਏ ਮੋਰਚਿਆਂ ਕਰਕੇ ਹੋਂਦ 'ਚ ਆਈ ਸੀ।
ਤੇ ਉਸ ਮੋਰਚੇ ਦੇ ਵਿੱਚ ਵੀ ਸਭ ਤੋਂ ਮੋਹਰੀ ਰੋਲ, ਸਭ ਤੋਂ ਵੱਡਾ ਰੋਲ ਤੇ ਸਭ ਤੋਂ ਪਹਿਲਾਂ ਜੇਲ੍ਹ ਜਾਣ ਵਾਲੇ ਜਿਹੜੇ ਤਿਹਾੜ ਜੇਲ੍ਹ ਦੇ ਵਿੱਚ ਸੀਗੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ। ਉਹਨਾਂ ਦੀਆਂ ਕੁਰਬਾਨੀਆਂ, ਘਾਲਣਾਵਾਂ, ਕੱਟੀਆਂ ਜੇਲ੍ਹਾਂ ਕਰਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਤੇ ਤੁਸੀਂ ਪ੍ਰਧਾਨ ਬਣੇ। ਤਾਂ ਸਭ ਤੋਂ ਅਗਲਾ ਸਵਾਲ ਜਿਹੜਾ ਹੈ ਕਿ ਪ੍ਰਧਾਨ ਹੀ ਤੁਸੀਂ ਉਹਨਾਂ ਦੀ ਬਦੌਲਤ ਬਣੇ ਜੀ। ਤੁਹਾਨੂੰ ਟਿਕਟਾਂ ਦਿੱਤੀਆਂ, ਤੁਹਾਨੂੰ ਵਾਰ-ਵਾਰ ਜਿਤਾਇਆ, ਅੱਜ ਤੁਸੀਂ ਏਡੇ ਵੱਡੇ ਕੱਦ ਦੇ ਬਣ ਗਏ ਜੇ ਕਿ ਅਮਿਤ ਸ਼ਾਹ ਦੇ ਮੋਢਿਆਂ ਤੇ ਖੜ ਕੇ ਕੌਮ ਨੂੰ ਛਾਂਗਣ ਵਾਲੇ ਪਾਸੇ ਤੁਰ ਪਏ ਜੇ। ਨਹੀਂ ਕਰੀਦਾ ਇਸ ਤਰ੍ਹਾਂ, ਨਹੀਂ ਲੱਗਦਾ ਚੰਗਾ, ਇਹਦਾ ਰਿਜ਼ਲਟ ਚੰਗਾ ਨਹੀਂ ਨਿਕਲਣਾ। ਔਰ ਕਾਲਕਾ ਜੀ, ਤੁਹਾਡੇ ਵਾਸਤੇ ਅਮਿਤ ਸ਼ਾਹ ਦਾ ਹੁਕਮ ਹੀ ਸਰਵਉੱਚ ਕਿਉਂ ਹੋ ਗਿਆ? ਜਾਂ ਜਿਹੜੇ ਸਿੱਖਾਂ ਨੂੰ ਵੰਡਣਾ ਚਾਹੁੰਦੇ ਨੇ, ਕਮਜ਼ੋਰ ਕਰਨਾ ਚਾਹੁੰਦੇ ਨੇ, ਉਹਨਾਂ ਦੀ ਰਾਜਨੀਤਿਕ ਸ਼ਕਤੀ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ, ਤੁਹਾਡੇ ਵਾਸਤੇ ਉਹਨਾਂ ਦਾ ਹੁਕਮ ਹੀ ਕਿਉਂ ਇਲਾਹੀ ਹੋ ਗਿਆ ਹੈ? ਯਾਰ, ਹੈਰਾਨੀ ਦੀ ਗੱਲ ਹੈ ਕਿ ਕਾਂਗਰਸ ਜਮਾਤ, ਚਾਹੇ ਇੰਦਰਾ ਗਾਂਧੀ, ਚਾਹੇ ਰਾਜੀਵ ਗਾਂਧੀ, ਚਾਹੇ ਬੇਅੰਤਾ ਬੁੱਚੜ, ਜਿਨ੍ਹਾਂ ਨੇ ਸਿੱਖਾਂ ਦੇ ਉੱਤੇ ਇੰਤਹਾ ਜ਼ੁਲਮ ਕੀਤਾ, ਤੁਸੀਂ ਤੇ ਉਹਨਾਂ ਦਾ ਨਾਂ ਲੈਣਾ ਹੀ ਭੁੱਲ ਗਏ ਜੀ। ਤੁਸੀਂ ਉਹਨਾਂ ਦਾ ਜ਼ਿਕਰ ਕਰਨਾ ਹੀ ਬੰਦ ਕਰਤਾ ਹੈ। ਕਾਲਕਾ ਜੀ, ਮੈਂ ਤੁਹਾਨੂੰ ਦੱਸ ਦਵਾਂ ਕਿ ਜੋ ਕੁਝ ਵੀ ਪੰਜਾਬ 'ਚ ਵਾਪਰਿਆ, ਚਾਹੇ ਦਰਬਾਰ ਸਾਹਿਬ ਤੇ ਹਮਲੇ ਦੀ ਗੱਲ ਕਰ ਲਓ, ਉਸ ਤੋਂ ਪਹਿਲੋਂ ਦੀ ਗੱਲ ਕਰ ਲਓ, ਉਸ ਤੋਂ ਬਾਅਦ ਦੀ ਗੱਲ ਕਰ ਲਓ, ਭਾਈ ਗੁਰਦੇਵ ਸਿੰਘ ਕਾਉਂਕੇ ਦੀ ਸ਼ਹੀਦੀ ਦੀ ਗੱਲ ਕਰ ਲਓ, ਉਹਦੇ ਵਿੱਚ ਉਹਨਾਂ ਦਾ ਰੋਲ ਸੀ ਜਿਨ੍ਹਾਂ ਬਾਰੇ ਤੁਸੀਂ ਜ਼ਿਕਰ ਹੀ ਨਹੀਂ ਕਰਦੇ। ਕਾਂਗਰਸ ਪਾਰਟੀ ਦਾ, ਬੇਅੰਤੇ ਬੁੱਚੜ ਦਾ, ਨਿਰਦਈ ਕੇਪੀਐਸ ਗਿੱਲ ਦਾ, ਤੇ ਤੁਸੀਂ ਕਿਸੇ ਤਰ੍ਹਾਂ ਦਾ ਉਹਨਾਂ ਦਾ ਨਾਂ ਹੀ ਨਹੀਂ ਜੇ ਲੈਂਦੇ। ਕਿਉਂ ਨਹੀਂ ਜੇ ਲੈਂਦੇ? ਜਿਹੜਾ ਬੀਪੀ ਤਿਵਾੜੀ, ਮੇਰੇ ਮਨ 'ਚ ਵੀ ਬੜਾ ਰਿਗਾਰਡ ਸੀ ਉਹਦਾ ਕਿ ਸ਼ਾਇਦ ਉਹਨੇ, ਜਿਸ ਤਰ੍ਹਾਂ ਦੇ ਚਰਚੇ ਸੀ ਕਿ ਬੜੀ ਵਧੀਆ ਰਿਪੋਰਟ ਬਣਾਈ ਹੈ।
ਤੇ ਜਦੋਂ ਮੈਂ ਰਿਪੋਰਟ ਪੜ੍ਹੀ ਹੈ, ਜਾਂ ਤੁਸੀਂ ਵੀ ਪੜ੍ਹੋ, ਪੜ੍ਹ ਕੇ ਤੇ ਦੇਖੋ ਰਿਪੋਰਟ 'ਚ ਹੈ ਕੀ ਹੈ। ਬੀਪੀ ਤਿਵਾੜੀ ਨੂੰ ਦੋ ਹਰਫੀ ਜਾਂਚ ਦਿੱਤੀ ਗਈ ਸੀ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ 25 ਦਸੰਬਰ 1992 ਨੂੰ ਘਰੋਂ ਚੁੱਕ ਕੇ ਗੈਰ ਕਾਨੂੰਨੀ ਹਿਰਾਸਤ ਵਿੱਚ ਰੱਖ ਕੇ ਪੁਲਿਸ ਦੇ ਤਸ਼ੱਦਦ ਨਾਲ ਹੋਈ ਉਹਨਾਂ ਦੀ ਮੌਤ ਦੀ ਜਾਂਚ ਕਰਨ ਬਾਰੇ। ਜਾਂਚ ਤੇ ਤਸ਼ੱਦਦ ਦੇ ਨਾਲ ਹੋਈ ਮੌਤ ਦੀ ਜਾਂਚ ਕਰਨ ਬਾਰੇ ਸੀ। ਉਹ ਤੇ ਤੁਹਾਡੇ ਤਿਵਾੜੀ ਨੇ ਜ਼ਿਕਰ ਹੀ ਨਹੀਂ ਕੀਤਾ। ਉਹ ਤੇ ਕਹਿੰਦਾ ਹੈ ਕਿ ਆਏ ਹੋਏ ਗਵਾਹਾਂ ਤੋਂ, ਆਏ ਹੋਏ ਤੱਥਾਂ ਤੋਂ ਇਹ ਸਾਬਤ ਹੁੰਦਾ ਆ ਕਿ ਭਾਈ ਕਾਉਂਕੇ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਤਸ਼ੱਦਦ ਨਹੀਂ ਹੋਇਆ ਤੇ ਨਾ ਉਹਨਾਂ ਨੂੰ ਕੁੱਟ-ਕੁੱਟ ਕੇ ਮਾਰਿਆ ਗਿਆ। ਤੇ ਜਾਂਚ ਫਿਰ ਕਿਹੜੀ ਰਹਿ ਗਈ? ਹਾਂ, ਗੈਰ ਕਾਨੂੰਨੀ ਹਿਰਾਸਤ ਵਾਲੀ ਗੱਲ ਜ਼ਰੂਰ ਕਰਦੇ ਆ। ਹਾਂਜੀ, ਇਹ ਫਾਲਸੀਫਿਕੇਸ਼ਨ ਆਫ ਰਿਕਾਰਡਸ ਦੀ ਗੱਲ ਜ਼ਰੂਰ ਕਰਦੇ ਆ, ਝੂਠੇ ਕੇਸ ਦੀ ਗੱਲ ਕਰਦੇ ਆ। ਇਹ ਗੈਰ ਕਾਨੂੰਨੀ ਹਿਰਾਸਤ, ਝੂਠੇ ਕੇਸ ਜੇਲ੍ਹਾਂ ਤੇ ਭਾਈ ਗੁਰਦੇਵ ਸਿੰਘ ਕਾਉਂਕੇ ਅੱਗੇ ਵੀ ਜਾਂਦੇ ਰਹੇ। ਅੱਗੇ ਕਿਹੜੇ ਉਹ ਗੈਰ ਕਾਨੂੰਨੀ ਹਿਰਾਸਤ 'ਚ ਨਹੀਂ ਰਹੇ ਸੀ? ਮੈਂ ਨਹੀਂ, ਮੇਰੇ ਵਰਗੇ ਪਤਾ ਨਹੀਂ ਕਿੰਨੇ ਕੁ ਜਿਹੜੇ ਵਾਰ-ਵਾਰ ਘਰਾਂ ਤੋਂ ਚੁੱਕੇ ਜਾਂਦੇ ਸੀ, ਗੈਰ ਕਾਨੂੰਨੀ ਹਿਰਾਸਤਾਂ 'ਚ ਰੱਖੇ ਜਾਂਦੇ ਸੀਗੇ, ਤਸ਼ੱਦਦ ਕੀਤੇ ਜਾਂਦੇ ਸੀ, ਝੂਠੇ ਕੇਸ ਪਾ ਕੇ ਜੇਲ੍ਹਾਂ 'ਚ ਭੇਜ ਦਿੱਤੇ ਜਾਂਦੇ ਸੀ ਤੇ ਜੇਲ੍ਹਾਂ ਦੇ ਬਾਹਰੋਂ ਫੇਰ ਚੱਕ ਲਏ ਜਾਂਦੇ ਸੀ, ਫਿਰ ਗੈਰ ਕਾਨੂੰਨੀ ਹਿਰਾਸਤ 'ਚ ਰੱਖ ਕੇ ਕੁਝ ਦਿਨ ਬਾਅਦ ਫੇਰ ਜੇਲ੍ਹ ਭੇਜ ਦਿੱਤਾ ਜਾਂਦਾ ਸੀ। ਮੇਰੇ ਨਾਲ ਵਰਤਾਰਾ ਵਾਪਰਿਆ। ਇੱਥੇ ਉਹਨਾਂ ਦਿਨਾਂ ਦੀ ਆਮ ਗੱਲ ਸੀ, ਪਰ ਇੱਕ ਜਥੇਦਾਰ ਨੂੰ ਗੈਰ ਕਾਨੂੰਨੀ ਹਿਰਾਸਤ ਵਿੱਚ ਰੱਖ ਕੇ ਤਸ਼ੱਦਦ ਕਰਕੇ ਸ਼ਹੀਦ ਕਰਨ ਦੀ ਜਾਂਚ ਦਿੱਤੀ ਸੀ ਬੀਪੀ ਤਿਵਾੜੀ ਨੂੰ। ਬੀਪੀ ਤਿਵਾੜੀ ਤੇ ਜਾ ਕੇ ਸਵਰਨੇ ਘੋਟਣੇ ਵਾਲੀ ਲਾਈਨ 'ਚ ਖੜ ਗਿਆ ਕਿ ਕੋਈ ਤਸ਼ੱਦਦ ਹੀ ਨਹੀਂ ਹੋਇਆ, ਕੋਈ ਉਹਨਾਂ ਨੂੰ ਜਾਨੋਂ ਮਾਰਿਆ ਹੀ ਨਹੀਂ ਗਿਆ। ਤੇ ਤੁਸੀਂ ਬੀਪੀ ਤਿਵਾੜੀ ਨੂੰ ਰੱਬ ਬਣਾ ਕੇ ਰੱਖਤਾ ਹੈ। ਠੀਕ ਹੈ ਕਿ ਕੁਝ ਗੱਲਾਂ ਉਹਨੇ ਜ਼ਿਕਰ ਕੀਤਾ ਆ ਜਿਹੜੀਆਂ ਗੈਰ ਕਾਨੂੰਨੀ ਨੇ, ਉਹਦੇ ਵਿੱਚ ਵੀ ਉਹਨੇ ਇਕੱਲੇ ਗੁਰਮੀਤ ਸਿੰਘ ਨੂੰ ਦੋਸ਼ੀ ਠਹਿਰਾਇਆ। ਸਵਰਨੇ ਘੋਟਣੇ ਤੁਹਾਡੇ ਨੂੰ ਤਾਂ ਫਿਰ ਬਚਾ ਗਿਆ ਉਹ। ਇਹ ਰਿਪੋਰਟ ਜਿਹੜੀ ਆ ਲੰਬੇ ਸਮੇਂ ਤੋਂ ਜਨਤਕ ਹੈ ਤੇ ਜਿਹੜੀ ਇਹ ਰਿਪੋਰਟ ਸਾਹਮਣੇ ਵੀ ਆਈ ਹੈ 2010 ਦੀ ਆਰਟੀਆਈ ਰਿਪੋਰਟ ਦੀ ਹੈ। ਤੇ ਤੁਸੀਂ ਕਹਿੰਦੇ ਜੇ ਕਿ ਨੱਪ ਕੇ ਰੱਖ ਛੱਡੀ ਜੀ, ਜਨਤਕ ਕਿਉਂ ਨਹੀਂ ਕੀਤੀ ਜੀ? ਹਾਂਜੀ, ਇਹ ਤੇ ਜਨਤਕ ਹੈ। ਔਰ ਸਰਦਾਰ ਸਿਮਰਨਜੀਤ ਸਿੰਘ ਮਾਨ ਹਾਈ ਕੋਰਟ ਦੇ ਵਿੱਚ ਵੀ ਗਏ ਇਸ ਮੁਤਲਕ ਭਾਈ ਕਾਉਂਕੇ ਦੀ ਸ਼ਹੀਦੀ ਦੇ ਬਾਰੇ ਪਟੀਸ਼ਨ ਪਾਈ, ਖਾਰਜ ਹੋ ਗਈ। ਹੁਣ ਤੁਸੀਂ ਦੱਸੋ, ਸਰਦਾਰ ਸਿਮਰਨਜੀਤ ਸਿੰਘ ਮਾਨ ਵਰਗੇ ਆਗੂ ਹਾਈ ਕੋਰਟ ਜਾਂਦੇ ਨੇ ਇਸ ਕੇਸ ਨੂੰ ਲੈ ਕੇ, ਉੱਥੇ ਪਟੀਸ਼ਨ ਖਾਰਜ ਹੋ ਜਾਂਦੀ ਹੈ, ਕੋਈ ਕਸਰ ਰਹਿ ਗਈ? ਇੱਕ ਦੱਸਿਆ ਜੇ ਕਾਲਕਾ ਸਾਹਿਬ ਤੋਂ ਜਿੰਨਾ ਤੁਸੀਂ ਲਾਣਾ ਬਾਣਾ ਪੰਥਕ ਹੈ, ਪੰਥਕ ਬਾਣਿਆਂ ਵਾਲੇ ਇਕੱਠੇ ਹੋਏ ਜੇ, ਆਪਣੇ ਆਪ ਨੂੰ ਪੰਥਕ ਕਹਿੰਦੇ ਜੇ, ਬੀਬਾ ਹਰਸਿਮਰਤ ਕੌਰ ਬਾਦਲ ਨੇ ਪਿਛਲੇ ਦਿਨੀ ਪਾਰਲੀਮੈਂਟ ਦੇ ਵਿੱਚ ਬੰਦੀ ਸਿੰਘਾਂ ਦਾ ਦਰਦ ਬਿਆਨ ਕੀਤਾ, ਭਾਈ ਰਾਜੋਆਣੇ ਦੇ ਫਾਂਸੀ ਦੀ ਗੱਲ ਕੀਤੀ। ਤੁਸੀਂ ਉਸ ਸ਼ੇਰ ਦੀ ਬੱਚੀ ਨੂੰ, ਪੰਥ ਦੀ ਧੀ ਨੂੰ ਸ਼ਾਬਾਸ਼ ਦਿੱਤੀ? ਨਹੀਂ ਦਿੱਤੀ, ਦੇ ਹੀ ਨਹੀਂ ਸਕਦੇ ਤੁਸੀਂ। ਜਿਹੜਾ ਭਾਰਤੀ ਜਨਤਾ ਪਾਰਟੀ ਨੂੰ ਸਵਾਲ ਕਰੂ, ਮੌਜੂਦਾ ਸਰਕਾਰ ਨੂੰ ਸਵਾਲ ਕਰੂ, ਤੁਸੀਂ ਉਹਦਾ ਚੰਗਾ ਸੋਚ ਹੀ ਨਹੀਂ ਸਕਦੇ। ਫਿਰ ਜਿਹਨੂੰ ਤੁਸੀਂ ਮੋਢਿਆਂ ਤੇ ਚੱਕੀ ਫਿਰਦੇ ਜੇ ਤੇ ਜਾਂ ਜਿਹੜਾ ਤੁਹਾਨੂੰ ਗੋਦੀ 'ਚ ਬਿਠਾਈ ਫਿਰਦਾ ਅਮਿਤ ਸ਼ਾਹ, ਉਹਨੇ ਪਾਰਲੀਮੈਂਟ ਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਦੇ ਬਿਆਨ ਦਾ ਜਿਸ ਤਰੀਕੇ ਨਾਲ ਵਿਰੋਧ ਕੀਤਾ, ਜਿਸ ਭਾਸ਼ਾ 'ਚ ਉਹਨੇ ਜਵਾਬ ਦਿੱਤਾ, ਹਾਂਜੀ, ਮੈਨੂੰ ਤਾਂ ਚੁਭਿਆ, ਕਈ ਹੋਰਨਾਂ ਨੂੰ ਚੁਭਿਆ ਹੋਊਗਾ। ਤੇ ਕਾਲਕਾ ਜੀ, ਅਮਿਤ ਸ਼ਾਹ ਦਾ ਉਹ ਬਿਆਨ ਕੱਲਾ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਚੈਲੰਜ ਨਹੀਂ ਸੀ, ਪੰਥ ਦੀ ਧੀ ਦਾ ਨਰਾਦਰ ਨਹੀਂ ਸੀ, ਸਮੁੱਚੀ ਕੌਮ ਦਾ ਨਰਾਦਰ ਸੀ, ਬੰਦੀ ਸਿੰਘਾਂ ਦਾ ਨਰਾਦਰ ਸੀ। ਅਮਿਤ ਸ਼ਾਹ ਦੇ ਭਾਸ਼ਣ ਦੇ ਵਿੱਚੋਂ, ਬਿਆਨ ਦੇ ਵਿੱਚੋਂ, ਸ਼ਬਦਾਂ ਚੋਂ ਸਿੱਖ ਕੌਮ ਨੂੰ ਵੰਗਾਰ ਨਜ਼ਰ ਆਉਂਦੀ ਸੀ, ਅਣਖ ਨੂੰ ਵੰਗਾਰਿਆ ਗਿਆ ਸੀ। ਤੁਸੀਂ ਬੋਲੇ? ਤੁਸੀਂ ਬੋਲ ਹੀ ਨਹੀਂ ਸਕਦੇ। ਕੋਈ ਨਹੀਂ ਬੋਲਿਆ, ਕੋਈ ਪੰਥਕ ਨਹੀਂ ਬੋਲਿਆ ਸਿਵਾਏ ਬਾਬਾ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਤੋਂ, ਔਰ ਮਾਣ ਵੀ ਉਹਨਾਂ ਤੇ ਹੈ। ਉਹਨਾਂ ਨੇ ਜਿਸ ਲਹਿਜੇ ਨਾਲ ਜਵਾਬ ਦਿੱਤਾ, ਦੇਣਾ ਵੀ ਚਾਹੀਦਾ ਸੀ ਅਮਿਤ ਸ਼ਾਹ ਨੂੰ। ਪਰ ਫਿਰ ਜਵਾਬ ਕਿਹਨੇ ਦਿੱਤਾ? ਜਿਹੜਾ 28 ਸਾਲ ਤੋਂ ਜੇਲ੍ਹ 'ਚ ਬੰਦ ਹੈ, 17 ਸਾਲ ਤੋਂ ਫਾਂਸੀ ਦੇ ਤਖਤੇ ਤੇ ਖੜੋਤਾ ਆ, ਉਹਨੇ ਕਿਹਾ, ਜੀ ਅਮਿਤ ਸ਼ਾਹ, ਗੁਰੂ ਦਾ ਸਿੱਖ ਤੈਥੋਂ ਰਹਿਮ ਨਹੀਂ ਮੰਗਦਾ, ਤੈਥੋਂ ਮੰਗਿਆ ਕਿਹਨੇ ਹੈ? ਤੈਥੋਂ ਭੀਖ ਕਿਹਨੇ ਮੰਗੀ ਹੈ? ਤੇ ਜੋ ਸ਼ਬਦ ਭਾਈ ਬਲਵੰਤ ਸਿੰਘ ਰਾਜੋਆਣਾ ਨੇ ਆਪਣੇ ਇਤਿਹਾਸਕ ਪੱਤਰ ਵਿੱਚ ਲਿਖੇ, ਤੁਸੀਂ ਤੇ ਉਹਦੀ ਵੀ ਸ਼ਲਾਘਾ ਨਹੀਂ ਕੀਤੀ। ਤੁਸੀਂ ਤੇ ਇਹ ਵੀ ਨਹੀਂ ਕਿਹਾ ਕਿ ਭਾਈ ਰਾਜੋਆਣਾ ਦਾ ਇਹ ਇਤਿਹਾਸਕ ਪੱਤਰ ਹੈ ਜਿਹਨੇ ਸਮੇਂ ਦੀ ਹਾਕਮ ਸਰਕਾਰ ਨੂੰ ਤੇ ਰੱਬ ਬਣ ਕੇ ਬੈਠੇ ਅਮਿਤ ਸ਼ਾਹ ਨੂੰ ਜਿਹੜਾ ਆ ਠੋਕ ਕੇ ਜਵਾਬ ਦਿੱਤਾ, ਜਿਹਨੇ ਗੁਰੂ ਗੋਬਿੰਦ ਸਿੰਘ ਜੀ ਦੇ ਨਕਸ਼ੇ ਕਦਮਾਂ ਤੇ ਚੱਲਦਿਆਂ ਹੋਇਆਂ ਜ਼ਫਰਨਾਮੇ ਦੀ ਤਰਜ਼ ਤੇ ਜਿਹੜਾ ਆ ਅੱਜ ਦੇ ਹਾਕਮ ਨੂੰ ਫਾਂਸੀ ਦੇ ਤਖਤੇ ਤੇ ਕਰਕੇ ਜਵਾਬ ਦਿੱਤਾ। ਤੁਸੀਂ ਤੇ ਉਹਦੇ ਬਾਰੇ ਨਹੀਂ ਬੋਲੇ।
ਤੁਸੀਂ ਤਾਂ ਬੋਲੇ ਹੀ। ਔਰ ਆ ਪਤਾ ਨਹੀਂ ਕਿਹਨੂੰ ਕਿਹਨੂੰ ਤੁਸੀਂ ਸਨਮਾਨਿਤ ਕਰੀ ਜਾਂਦੇ। ਆ ਬਲਵੰਤ ਸਿੰਘ ਗੋਪਾਲਾ ਜਾਣਦੇ ਜੇ ਇਹਨੂੰ? ਪਤਾ ਨਹੀਂ ਕਿੱਥੋਂ ਪੰਥ ਲੱਭ ਕੇ ਲਿਆਉਂਦੇ ਜੇ। ਇੱਕ ਬੰਨੇ ਕਹੀ ਜਾਂਦੇ ਆ ਕਿ ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਜਿੰਦਾਬਾਦ, ਤੇ ਦੂਜੇ ਬੰਨੇ ਕਹਿੰਦੇ ਕਿ ਇੰਦਰਾ ਗਾਂਧੀ ਵੀ ਜਿੰਦਾਬਾਦ, ਤੇ ਤੁਹਾਡੇ ਵਾਸਤੇ ਉਹ ਸਨਮਾਨਯੋਗ ਨੇ, ਤੁਸੀਂ ਉਹਨਾਂ ਦੇ ਸਨਮਾਨਿਤ ਕਰਦੇ ਜੀ। ਉਹ ਕਾਂਗਰਸੀ ਸਰਪੰਚ ਹੈ ਮੌਜੂਦਾ, ਕਾਂਗਰਸ ਵਾਸਤੇ ਵੋਟਾਂ ਮੰਗਦਾ ਰਿਹਾ, ਕਾਂਗਰਸ ਦੀਆਂ ਰੈਲੀਆਂ 'ਚ ਜਾਂਦਾ ਰਿਹਾ, ਕਾਂਗਰਸ ਦੇ ਇਕੱਠਾਂ 'ਚ ਜਾਂਦਾ ਰਿਹਾ। ਜੇ ਤੁਹਾਨੂੰ ਚਾਹੀਦੀਆਂ ਹੋਣਗੀਆਂ, ਮੈਂ ਵੀਡੀਓ ਭੇਜ ਦੂੰਗਾ, ਮੈਨੂੰ ਦੱਸ ਦੇ। ਦੂਜਾ, ਤੁਸੀਂ ਪਤਾ ਨਹੀਂ ਕਿਹੜਾ ਪੰਥ ਚੱਕੀ ਫਿਰਦੇ, ਸਤਨਾਮ ਸਿੰਘ ਮਨਾਵਾ ਕੱਟੜ ਕਾਂਗਰਸੀ ਰਿਹਾ। 2012 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਮੇਰੇ ਹਲਕੇ 'ਚ ਰੈਲੀ ਹੋਈ, ਉੱਥੇ ਸਟੇਜ ਸੈਕਟਰੀ ਕਾਂਗਰਸ ਦੀ ਰੈਲੀ ਦਾ, ਕੈਪਟਨ ਅਮਰਿੰਦਰ ਸਿੰਘ ਦੀ ਰੈਲੀ ਦਾ ਸਤਨਾਮ ਸਿੰਘ ਮਨਾਵਾ ਸੀ। ਹਾਂ, ਪੰਥ ਨੂੰ ਗੁੰਮਰਾਹ ਕਰਨ ਵਾਸਤੇ, ਅਕਾਲੀ ਦਲ ਉੱਤੇ ਹਮਲਾ ਬੋਲਣ ਵਾਸਤੇ ਸਤਨਾਮ ਸਿੰਘ ਮਨਾਵਾ ਵਰਗੇ ਜ਼ਰੂਰ ਅੱਗੇ ਆਉਂਦੇ ਆ, ਪਰ ਮੇਰਾ ਸਤਨਾਮ ਸਿੰਘ ਮਨਾਵਾ ਨੂੰ ਤੇ ਕਾਲਕਾ ਜੀ ਤੁਹਾਨੂੰ ਤੇ ਤੁਹਾਡੇ ਸਾਰੇ ਸਾਥੀਆਂ ਨੂੰ ਸਵਾਲ ਹੈ ਕਿ 2018 ਦੇ ਵਿੱਚ ਬਰਗਾੜੀ ਮੋਰਚੇ ਤੋਂ ਬਾਅਦ ਸਤਨਾਮ ਸਿੰਘ ਮਨਾਵੇ ਦਾ ਇੱਕ ਬੱਚਾ, ਛੋਟਾ ਲੜਕਾ ਨਵਦੀਪ ਸਿੰਘ, ਪੰਜਾਬ ਪੁਲਿਸ 'ਚ ਭਰਤੀ ਹੁੰਦਾ ਹੈ ਸਪੈਸ਼ਲ ਕੈਟਾਗਰੀ 'ਚ। ਪੰਜਾਬ ਸਰਕਾਰ ਪੰਜਾਬ ਪੁਲਿਸ ਨੂੰ ਸਪੈਸ਼ਲ ਕੈਟਾਗਰੀ 'ਚ ਭਰਤੀ ਕਰਦੀ ਹੈ ਤੇ ਕੈਟਾਗਰੀ ਪਤਾ ਕਿਹੜੀ ਸੀ? ਪੁਲਿਸ ਦਾ ਸਹਿਯੋਗੀ ਪਰਿਵਾਰ। ਇਹ ਤਾਂ ਪੁਲਿਸ ਦੀ ਭਾਸ਼ਾ ਹੈ। ਜੇ ਪੰਥਕ ਭਾਸ਼ਾ ਵਿੱਚ ਕਹਿਣਾ ਹੋਵੇ ਕਿ ਪੁਲਿਸ ਦਾ ਟਾਊਟ ਪਰਿਵਾਰ, ਉਸ ਪੁਲਿਸ ਦੇ ਟਾਊਟ ਪਰਿਵਾਰ ਦੀ ਕੈਟਾਗਰੀ ਦੇ ਵਿੱਚ 2018 ਦੇ ਵਿੱਚ ਸਤਨਾਮ ਸਿੰਘ ਮਨਾਵੇ ਦੇ ਬੇਟੇ ਨੂੰ, ਨਵਦੀਪ ਸਿੰਘ ਨੂੰ, ਜਿਹਨੂੰ ਨਰਾਇਣ ਵੀ ਕਹਿੰਦੇ ਆ, ਉਹਨੂੰ ਪੁਲਿਸ 'ਚ ਭਰਤੀ ਕੀਤਾ ਗਿਆ ਤੇ 2018 'ਚ ਕਾਂਗਰਸ ਦਾ ਸਰਪੰਚ ਬਣਿਆ। ਤੇ ਤੁਹਾਡੇ ਵਾਸਤੇ ਸਨਮਾਨਿਤ ਹੈ, ਤੁਹਾਡੇ ਵਾਸਤੇ ਪੰਥਕ ਨੇ, ਤੁਹਾਡੇ ਵਾਸਤੇ ਕਾਂਗਰਸੀ ਪੰਥਕ ਨੇ। ਤੁਹਾਡੇ ਵਾਸਤੇ ਕੋਈ ਚਵਲ ਜਿਹਾ ਜਿਹੜਾ ਨਸ਼ਾ ਕਰਦਾ ਆ, ਨਸ਼ੇ ਦੇ ਕਾਰੋਬਾਰ 'ਚ ਫੜਿਆ ਗਿਆ, ਨਸ਼ੇ ਦੇ ਕਾਰੋਬਾਰ 'ਚ ਸਸਪੈਂਡ ਹੋਇਆ, ਉਹ ਪਤਾ ਨਹੀਂ ਆਪਣੇ ਆਪ ਨੂੰ ਥਾਣੇਦਾਰ ਕਹਿੰਦਾ, ਐਸਐਚਓ ਕਹਿੰਦਾ, ਕਹਿੰਦਾ ਕਿ ਏਐਸਆਈ ਹੈ। ਉਹ ਸਤਪਾਲ ਪਤਾ ਨਹੀਂ ਕਿਹੜੀ ਝੂਠ ਆ, ਚੱਕ ਕੇ ਤੁਸੀਂ ਉਹਨੂੰ ਵੀ ਸਨਮਾਨਿਤ ਕਰਨ ਦੇ ਨੇ ਚੱਕੀ ਫਿਰਦੇ ਜੀ। ਜਿਹੜੇ ਪੰਥ ਦੇ ਵਿਰੋਧੀਆਂ ਦੀ ਬੁੱਕ 'ਚ ਬੈਠੇ ਆ, ਜਿਹੜੇ ਹਮੇਸ਼ਾ ਹੀ ਸੱਪ ਬਣ ਕੇ ਪੰਥ ਨੂੰ ਡੰਗਦੇ ਆ ਪੰਥ ਦੇ ਲਿਬਾਸ 'ਚ, ਤੁਸੀਂ ਕਹਿੰਦੇ ਜੋ ਸਨਮਾਨਯੋਗ ਨੇ। ਇਸ ਕਰਕੇ ਸੱਚ ਨੂੰ ਸਮਝੋ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਪੰਥ ਦੀ ਗੱਲ ਕਰਦਾ ਹੈ ਤੇ ਇਸੇ ਕਰਕੇ ਹੀ ਭਾਈ ਗੁਰਦੇਵ ਸਿੰਘ ਕਾਉਂਕੇ ਸਾਡੇ ਸ਼ਹੀਦ ਜਥੇਦਾਰ ਦਾ ਪਰਿਵਾਰ ਅੱਜ ਵੀ ਅਕਾਲੀ ਦਲ ਦੇ ਨਾਲ ਹੈ, ਕੱਲ ਵੀ ਅਕਾਲੀ ਦਲ ਦੇ ਨਾਲ ਸੀ, ਡਟ ਕੇ ਅਕਾਲੀ ਦਲ ਦੇ ਨਾਲ ਖੜੋਤਾ ਹੈ। ਉਹ ਪਰਿਵਾਰ ਤੇ ਅਕਾਲੀ ਦਲ ਦੇ ਨਾਲ ਆ, ਤੇ ਤੁਸੀਂ ਪਤਾ ਨਹੀਂ ਕਿੱਥੋਂ ਸਵਾਲ ਖੜੇ ਕਰਨ ਵਾਲੇ ਆ ਗਏ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਨੇ ਸ਼ਹੀਦ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਦੀ ਅਜਾਇਬ ਘਰ 'ਚ ਫੋਟੋ ਲਾਈ ਲੱਗੀ ਹੈ ਸ਼ਹੀਦ ਜਥੇਦਾਰ ਦੀ। ਇਹਨਾਂ ਤੇ ਫੋਟੋ ਲਾਈ ਤੇ ਤੁਹਾਡੇ ਵਿੱਚ ਕੱਲ ਉਹ ਸੱਜਣ ਬੈਠੇ ਸੀ ਜਿਹੜੇ ਫੋਟੋ ਲਾਉਣ ਦਾ ਵਿਰੋਧ ਕਰਦੇ ਸੀ ਕਿ ਨਹੀਂ ਲੱਗਣੀ ਚਾਹੀਦੀ। ਪਰਿਵਾਰ ਨੂੰ ਕਿਤੇ ਪੁੱਛ ਕੇ ਕੱਲਿਆਂ ਵੇਖਿਆ ਜੇ, ਆੜੇ ਤੁਹਾਡੇ ਸੱਜੇ ਖੱਬੇ ਬੈਠੇ ਸੀ ਜਿਹੜੇ ਪੰਥਕ ਹੋਣ ਦਾ ਦਾਅਵਾ ਕਰਦੇ ਆ। ਮੈਂ ਵੀ ਬੜਾ ਸਤਿਕਾਰ ਕਰਦਾ ਸੀ, ਕਰਦਾ ਵੀ, ਕਰਦੇ ਵੀ ਰਹਿਣਾ ਹੈ, ਉਹਦੇ ਕੁਝ ਕਾਰਨ ਹੋ ਸਕਦੇ ਆ, ਪਰ ਭਾਈ ਗੁਰਦੇਵ ਸਿੰਘ ਕਾਉਂਕੇ ਦੀ ਫੋਟੋ ਲਾਉਣ ਦਾ ਤੁਸੀਂ ਵਿਰੋਧ ਕਿਉਂ ਕੀਤਾ ਸੀ, ਇਹ ਵੀ ਦੱਸ ਦਿਆ ਜੇ, ਮੈਂ ਨਾਂ ਨਹੀਂ ਲੈਣਾ। ਇਸ ਕਰਕੇ ਪੰਥ ਰਤਨ ਉਹਨਾਂ ਨੂੰ ਮਿਲਦਾ ਜਿਹੜੇ ਪੰਥ ਕਾਜ ਵਾਸਤੇ ਲੜਦੇ ਆ, ਜਿਨ੍ਹਾਂ ਨੇ ਪੰਥ ਦੀ ਖਾਤਰ, ਪੰਜਾਬ ਦੀ ਖਾਤਰ, ਕੌਮ ਦੇ ਹੱਕਾਂ ਤੇ ਹਿੱਤਾਂ ਦੀ ਖਾਤਰ ਲੰਬਾ ਸਮਾਂ ਜੇਲ੍ਹਾਂ ਕੱਟੀਆਂ ਨੇ, ਕੁਰਬਾਨੀਆਂ ਦਿੱਤੀਆਂ ਨੇ, ਪੰਥ ਦੇ ਬਿਹਤਰੀ ਵਾਸਤੇ ਕੋਈ ਯਾਦਗਾਰਾਂ ਬਣਾਈਆਂ ਨੇ, ਕੋਈ ਵੱਡੇ ਕਾਰਜ ਕੀਤੇ ਨੇ, ਉਹਨਾਂ ਨੂੰ ਮਿਲਦੇ ਆ। ਅਮਿਤ ਸ਼ਾਹ ਦੀ ਬੁੱਕਲ 'ਚ ਬਹਿਣ ਵਾਲਿਆਂ ਨੂੰ ਜਾਂ ਕਾਂਗਰਸ ਨੂੰ ਬਚਾਉਣ ਵਾਲਿਆਂ ਨੂੰ ਨਹੀਂ ਮਿਲਦੇ। ਇਸ ਕਰਕੇ ਸ਼ਰਮ ਕਰੋ।
ਹੁਣ ਵੇਖਣਾ ਹੋਵੇਗਾ ਸ਼੍ਰੀ ਅਕਾਲ ਤਖਤ ਵੱਲੋਂ ਇਸ ਤੇ ਕੀ ਐਕਸ਼ਨ ਲਿਆ ਜਾਂਦਾ ਜਾਂ ਕੀ ਜਵਾਬ ਦਿੱਤਾ ਜਾਂਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।